Akali Dal ਦੀ ਭਰਤੀ ਤੇ ਅੱਜ ਵੀ ਨਾ ਹੋਇਆ ਫੈਸਲਾ। ਮੀਟਿੰਗ ਤੋਂ ਬਾਅਦ ਬੋਲੇ ਕਮੇਟੀ ਮੈਂਬਰ, ਕਿਹਾ ਜਥੇਦਾਰ ਨੂੰ ਭੇਜੀ ਆਪਣੀ ਰਿਪੋਰਟ। ਸਿੰਘ ਸਾਹਿਬਾਨ ਦੇ ਹੁਕਮਾਂ ਮੁਤਾਬਕ ਹੀ ਕਰਾਂਗੇ ਕੰਮ। ਅਕਾਲੀ ਦਲ ਨਹੀਂ ਚਾਹੁੰਦਾ ਸੱਤ ਮੈਂਬਰੀ ਕਮੇਟੀ ਕਰੇ ਭਰਤੀ। ਅਕਾਲ ਤਖਤ ਸਾਹਿਬ ਵੱਲੋਂ ਬਣਾਈ ਸੱਤ ਮੈਂਬਰੀ ਕਮੇਟੀ ਤੋਂ ਇੱਕ ਹੋਰ ਅਸਤੀਫਾ। ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਨੇ ਕਮੇਟੀ ਤੋਂ ਕੀਤਾ ਕਿਨਾਰਾ, ਜਥੇਦਾਰ ਸਾਹਿਬ ਨੂੰ ਭੇਜਿਆ ਪੱਤਰ। ਧਾਮੀ ਦੇ ਅਸਤੀਫੇ ਨੂੰ ਗਿਆਨੀ ਹਰਪ੍ਰੀਤ ਸਿੰਘ ਨੇ ਮੁੜ ਦੱਸਿਆ ਦੁਖਦਾਈ, ਕਿਹਾ ਪ੍ਰਧਾਨ ਸਾਹਿਬ ਦੇ ਚਿਹਰੇ ਤੇ ਝਲਕ ਰਿਹਾ ਸੀ ਦਬਾਅ, ਸਥਿਤੀਆਂ ਦਾ ਕਰਨਾ ਚਾਹੀਦਾ ਸੀ ਸਾਹਮਣਾ। ਸਿੱਖ ਕਤਲੇਆਮ ਦੇ ਮਾਮਲੇ 'ਚ ਸੱਜਣ ਕੁਮਾਰ ਖਿਲਾਫ ਫਾਂਸੀ ਦੀ ਸਜ਼ਾ ਦੀ ਮੰਗ। ਦਿੱਲੀ ਪੁਲਿਸ ਤੇ ਪੀੜਤਾਂ ਨੇ ਕੀਤੀ ਮੰਗ, ਇੱਕੀ ਫਰਵਰੀ ਨੂੰ ਸੁਣਾਈ ਜਾਵੇਗੀ ਸਜ਼ਾ। ਮਲੋਟ ਦੇ ਪਿੰਡ ਮਹਿਰਾਜਵਾਲਾ ਨੇੜੇ ਪਲਟੀ ਪੰਜਾਬ ਰੋਡਵੇਜ਼ ਦੀ ਬੱਸ। ਟਰੱਕ ਦੀ ਸਾਈਡ ਲੱਗਣ ਕਾਰਨ ਖੇਤਾਂ 'ਚ ਪਲਟੀ ਬੱਸ, ਕਈ ਲੋਕ ਜ਼ਖਮੀ, ਹਸਪਤਾਲ 'ਚ ਜ਼ੇਰੇ ਇਲਾਜ। ਚੰਡੀਗੜ੍ਹ ਦੇ ਹਰਿਆਣਾ ਸਕੱਤਰੇਤ ਬਾਹਰ ਮਧੂਮੱਖੀਆਂ ਨੇ ਸੀਆਈਐਸਐਫ ਜਵਾਨਾਂ ਤੇ ਕੀਤਾ ਹਮਲਾ। ਕੱਪੜਿਆਂ ਨਾਲ ਜਵਾਨਾਂ ਨੇ ਬਚਾਈ ਜਾਨ, ਕਈ ਲੋਕ ਹੋਏ ਜ਼ਖਮੀ, ਇੱਕ ਨੂੰ ਤੁਰੰਤ ਲਿਜਾਣਾ ਪਿਆ ਹਸਪਤਾਲ। ਸੰਗਰੂਰ ਦੇ ਚੀਮਾ ਮੰਡੀ ਵਿੱਚ ਤਹਿਸੀਲ ਕੰਪਲੈਕਸ ਦਾ ਮੁੱਖ ਮੰਤਰੀ ਮਾਨ ਵੱਲੋਂ ਅਚਨਚੇਤ ਦੌਰਾ। ਤਹਿਸੀਲ ਕੰਪਲੈਕਸ ਦੇ ਕੰਮਾਂ ਦਾ ਲਿਆ ਜਾਇਜ਼ਾ। ਨਿਊਜ਼ ਅਠਾਰਾਂ ਤੇ ਭਾਜਪਾ ਆਗੂ ਸੁਰਜੀਤ ਜਿਆਣੀ ਦਾ ਵੱਡਾ ਬਿਆਨ, ਅਕਾਲੀ ਭਾਜਪਾ ਦਾ ਦੁਬਾਰਾ ਹੋਣਾ ਚਾਹੀਦਾ ਹੈ ਗੱਠਜੋੜ, ਪੰਜਾਬ ਦੇ ਲੋਕਾਂ ਦੀ ਹੈ ਆਵਾਜ਼। ਸੁਖਬੀਰ ਬਾਦਲ ਦੀ ਬੇਟੀ ਦੇ ਵਿਆਹ ਤੇ ਜੁਟੇ ਸਨ ਬੀਜੇਪੀ ਦੇ ਵੱਡੇ ਆਗੂ। ਪੰਜਾਬ ਕਾਂਗਰਸ ਦੇ ਨਵੇਂ ਇੰਚਾਰਜ ਭੁਪੇਸ਼ ਬਘੇਲ ਨੂੰ ਮਿਲੇ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ, ਦਿੱਲੀ 'ਚ ਕੀਤੀ ਮੁਲਾਕਾਤ, ਕਈ ਅਹਿਮ ਮੁੱਦਿਆਂ ਤੇ ਕੀਤੀ ਚਰਚਾ। News eighteen Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੇ ਨਾਲ ਜੋ ਫਾਜ਼ਿਲਕਾ ਤੋਂ ਆ ਰਹੀ ਹੈ, ਜਿੱਥੇ ਮੁੱਖ ਬਾਜ਼ਾਰ ਦੇ ਵਿੱਚ ਜ਼ਬਰਦਸਤ blast ਹੋ ਗਿਆ। ਗੈਸ ਵੈਲਡਿੰਗ ਦੀ ਟੈਂਕੀ ਦੇ ਵਿੱਚ ਧਮਾਕਾ ਹੋਇਆ ਏ। ਵੈਲਡਿੰਗ ਕਰਦੇ ਸਮੇਂ ਇਹ ਹਾਦਸਾ ਵਾਪਰ ਗਿਆ। ਫਾਜ਼ਿਲਕਾ ਦੇ ਵਿੱਚ ਅਗਰਸੇਨ ਚੌਂਕ ਨੇੜੇ ਇਹ ਦੁਕਾਨ ਹੈ ਜਿੱਥੇ ਇਹ ਧਮਾਕਾ ਹੋਇਆ ਹੈ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਪਰ ਵੱਡਾ ਧਮਾਕਾ ਹੋਇਆ ਹੈ ਫਾਜ਼ਿਲਕਾ ਦੇ ਮੁੱਖ ਬਾਜ਼ਾਰ ਦੇ ਵਿੱਚ। ਸੀਸੀਟੀਵੀ ਦੇ ਵਿੱਚ ਵੀ ਇਹ ਤਸਵੀਰਾਂ ਕੈਦ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ। ਭੀੜ ਭਾੜ ਵਾਲਾ ਇਲਾਕਾ, ਮੇਨ ਬਾਜ਼ਾਰ ਜਿੱਥੇ ਇਹ ਦੁਕਾਨ ਹੈ ਤੇ ਗੈਸ ਵੈਲਡਿੰਗ ਦੀ ਟੈਂਕੀ ਫਟ ਗਈ ਹੈ, ਧਮਾਕਾ ਹੋਇਆ। ਵੈਲਡਿੰਗ ਕਰ ਰਿਹਾ ਸੀ ਦੁਕਾਨ ਤੇ ਕੰਮ ਕਰਨ ਵਾਲਾ ਵਿਅਕਤੀ ਤੇ ਅਚਾਨਕ ਇਹ ਵੈਲਡਿੰਗ ਦੀ ਟੈਂਕੀ ਫਟ ਗਈ, ਜਿਸ ਕਾਰਨ ਭਿਆਨਕ ਹਾਦਸਾ ਵਾਪਰਿਆ ਤੇ ਵੱਡਾ ਧਮਾਕਾ ਹੋਇਆ ਹੈ। ਫਾਜ਼ਿਲਕਾ ਦਾ ਮੇਨ ਬਾਜ਼ਾਰ, ਭੀੜ ਭਾੜ ਵਾਲਾ ਇਲਾਕਾ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਲੋਕ ਆ ਜਾ ਰਹੇ ਨੇ, ਗੱਡੀਆਂ ਖੜੀਆਂ ਨੇ, ਬਾਈਕ ਤੇ ਲੋਕ ਆ ਜਾ ਰਹੇ ਨੇ। ਤਾਂ ਇਸ ਦੌਰਾਨ ਜਦੋਂ ਇੱਕ ਕਾਮਾ ਵੈਲਡਿੰਗ ਕਰ ਰਿਹਾ ਸੀ ਤਾਂ ਅਚਾਨਕ ਵੈਲਡਿੰਗ ਵਾਲੀ ਟੈਂਕੀ ਦੇ ਵਿੱਚ ਇਹ ਧਮਾਕਾ ਹੋ ਗਿਆ ਤੇ ਫਾਜ਼ਿਲਕਾ ਦਾ ਅਗਰਸੇਨ ਚੌਂਕ ਹੈ ਜਿਸ ਦੇ ਨੇੜੇ ਇਹ ਦੁਕਾਨ ਹੈ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਪਰ ਤਸਵੀਰਾਂ ਸਾਹਮਣੇ ਆਈਆਂ ਨੇ, ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ। blast ਦੀਆਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਵਾਲ-ਵਾਲ ਬਚੇ ਨੇ ਕਈ ਲੋਕ। ਦੁਕਾਨ ਦੇ ਅੰਦਰ ਵੀ ਕੁਝ ਲੋਕ ਸੀ, ਕੰਮ ਕਰ ਰਹੇ ਸੀ, ਵੈਲਡਿੰਗ ਕੀਤੀ ਜਾ ਰਹੀ ਸੀ। ਅਚਾਨਕ ਵੈਲਡਿੰਗ ਵਾਲੀ ਟੈਂਕੀ ਫਟ ਗਈ। ਹੋਰ ਵੀ ਬਾਜ਼ਾਰ ਦੇ ਵਿੱਚ ਭੀੜ ਸੀ, ਲੋਕ ਆ ਜਾ ਰਹੇ ਸੀ। ਜਦੋਂ ਇਹ ਧਮਾਕਾ ਹੋਇਆ ਤਾਂ ਅਚਾਨਕ ਹਫੜਾ ਦਫੜੀ ਮਚ ਗਈ। ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਪ੍ਰਦੀਪ ਕੁਮਾਰ ਫਾਜ਼ਿਲਕਾ ਤੋਂ ਫੋਨ ਲਾਈਨ ਤੇ ਮੌਜੂਦ ਨੇ। ਪ੍ਰਦੀਪ, ਪੂਰਾ ਘਟਨਾਕ੍ਰਮ ਸਮਝਣਾ ਚਾਹੁੰਦੇ ਹਾਂ, ਦੁਕਾਨ ਕਿੱਥੇ ਹੈ, ਕਿਸ ਢੰਗ ਦੇ ਨਾਲ ਇਹ blast ਹੋਇਆ ਹੈ ਤੇ ਕੌਣ ਇਸ ਦੇ ਵਿੱਚ ਜ਼ਖਮੀ ਹੈ, ਕੀ ਅਪਡੇਟ?
ਅ, ਬਿਲਕੁਲ ਜੀ, ਜਿਹੜਾ ਇਹ ਹਾਦਸਾ ਫਾਜ਼ਿਲਕਾ ਦੀ ਅਗਰਸੇਨ ਚੌਂਕ ਦੇ ਨੇੜੇ ਵਾਪਰਿਆ ਹੈ, ਜਿੱਥੇ ਇੱਕ ਵੈਲਡਿੰਗ ਦੀ ਦੁਕਾਨ ਤੇ ਵੈਲਡਿੰਗ ਕਰਨ ਸਮੇਂ ਜਿਹੜਾ ਇਹ ਇੱਕ ਵੱਡਾ ਹਾਦਸਾ ਵਾਪਰ ਜਾਂਦਾ ਹੈ। ਅ, ਕਿਹਾ ਜਾ ਰਿਹਾ ਕਿ ਜਿਹੜੀ ਗੈਸ ਵੈਲਡਿੰਗ, ਜਦੋਂ ਅ, ਗੈਸ ਭਰੀ ਜਾਂਦੀ ਹੈ, ਵੈਲਡਿੰਗ ਕੀਤੀ ਜਾਂਦੀ ਹੈ, ਤਾਂ ਅਚਾਨਕ ਜਿਹੜੀ ਗੈਸ ਅ, ਦੀ ਟੈਂਕੀ ਜਿਹੜੀ ਫਟਦੀ ਹੈ ਤੇ ਧਮਾਕਾ ਜਿਹੜਾ ਜ਼ਬਰਦਸਤ ਜਿਹੜਾ ਦੇਖਣ ਨੂੰ ਮਿਲਦਾ ਹੈਗਾ, ਜਿਹਦੇ ਨਾਲ ਅਫੜਾ ਤਫੜੀ ਦਾ ਮਾਹੌਲ ਜਿਹੜਾ ਪੈਦਾ ਹੋ ਜਾਂਦਾ ਹੈ ਤੇ ਜਿਹੜਾ ਅ, ਦੁਕਾਨਦਾਰ ਜਿਹੜੇ ਆਸ-ਪਾਸ ਦੇ ਦੁਕਾਨਦਾਰ ਜਿਹੜੇ ਨੇ ਉਹ ਸਹਿਮ ਜਾਂਦੇ ਨੇ। ਇਸ ਦੌਰਾਨ ਜਿਹੜਾ ਹੈ ਪਾਸ ਹੀ ਜਿਹੜਾ ਅ, ਨੌਜਵਾਨ ਜਿਹੜਾ ਵੈਲਡਿੰਗ ਕਰ ਰਿਹਾ ਹੈ, ਉਹਨੂੰ ਹਲਕੀ ਮਾਮੂਲੀ ਜਿਹੜੀ ਚੋਟ ਜ਼ਰੂਰ ਆਈ ਹੈ, ਪਰ ਅ, ਕਿਸੇ ਤਰ੍ਹਾਂ ਦੀ ਜਾਨੀ ਨੁਕਸਾਨ ਦੀ ਕੋਈ ਖਬਰ ਨਹੀਂ ਹੈ। ਅ, ਫਿਲਹਾਲ ਸ- ਪੂਰਾ ਹਾਦਸਾ ਅ, ਕੁਝ ਹੀ ਮਿੰਟਾਂ ਦੇ ਅੰਦਰ ਹੋਇਆ ਤੇ ਕੁਝ ਹੀ ਮਿੰਟਾਂ ਦੇ ਅੰਦਰ ਜਿਹੜਾ ਇਹ ਪੂਰਾ ਅ, ਅਫੜਾ ਤਫੜੀ ਦਾ ਮਾਹੌਲ ਸੀਗਾ, ਲੋਕ ਸਹਿਮ ਗਏ ਸੀਗੇ, ਪਰ ਫਿਲਹਾਲ ਜਾਨੀ ਨੁਕਸਾਨ ਨਾ ਹੋਣ ਕਰਕੇ ਅ, ਮੌਕੇ ਤੇ ਜਿਹੜਾ ਸਾਰੀ ਸਥਿਤੀ ਕੰਟਰੋਲ ਹੋ ਗਈ ਹੈ।
ਜੀ
ਅ, ਪਰ ਦੂਜੇ ਪਾਸੇ ਕਿਤੇ ਨਾ ਕਿਤੇ ਇਹ ਗੈਸ ਵੈਲਡਿੰਗ ਦੀਆਂ ਜਿਹੜੀਆਂ ਬਾਜ਼ਾਰ ਦੇ ਮੇਨ ਬਾਜ਼ਾਰ ਦੇ ਅੰਦਰ ਜਿਹੜੀਆਂ ਦੁਕਾਨਾਂ ਬਣੀਆਂ ਹੋਈਆਂ ਨੇ, ਉਹ ਕਿਤੇ ਨਾ ਕਿਤੇ ਹਾਦਸੇ ਨੂੰ ਸੱਦਾ ਜ਼ਰੂਰ ਦਿੰਦੀਆਂ ਦਿਖਾਈ ਦੇ ਰਹੀਆਂ ਨੇ।
ਬਿਲਕੁਲ ਪ੍ਰਦੀਪ, ਹਾਦਸੇ ਦਾ ਕਾਰਨ ਸਾਹਮਣੇ ਆਇਆ ਹੈ ਕਿ ਜਦੋਂ blast ਹੋਇਆ ਕਿ ਟੈਂਕੀ ਜਿਹੜੀ ਹੈ ਕੋਈ ਪੁਰਾਣੀ ਸੀ ਜਾਂ ਕੁਝ ਹੋਰ ਕੀਤਾ ਜਾ ਰਿਹਾ ਸੀ ਉਸ ਵੇਲੇ, blast ਕਿਉਂ ਹੋਇਆ, ਇਸ ਬਾਰੇ ਪਤਾ ਲੱਗ ਸਕਿਆ?
ਆ ਬਿਲਕੁਲ ਜੀ, ਜਿਹੜਾ ਮ- ਦੁਕਾਨਦਾਰ ਦੇ ਅਨੁਸਾਰ ਜਿਹੜਾ ਇਹ ਦੱਸਿਆ ਜਾ ਰਿਹਾ ਹੈ ਕਿ ਜਦੋਂ ਵੈਲਡਿੰਗ ਦੇ ਸਮੇਂ ਜਿਹੜੀ ਇਹਦੇ ਵਿੱਚ ਇੱਕ ਆਕਸੀਜਨ ਤੇ ਇੱਕ ਗੈਸ ਦੀ ਜਿਹੜੀ ਇਹ ਅ, ਲਾਈਟ ਛੱਡੀ ਜਾਂਦੀ ਹੈ, ਪਰ ਉਸ ਸਮੇਂ ਆਕਸੀਜਨ ਜ਼ਰੂਰ ਨਿਕਲ ਰਹੀ ਸੀ, ਪਰ ਜਦੋਂ ਗੈ- ਅ, ਗੈਸ ਦਾ ਜਿਹੜਾ ਲੈਵਲ ਸੀਗਾ ਉਹ ਬਹੁਤ ਜ਼ਿਆਦਾ ਹਾਈ ਸੀਗਾ, ਅ, ਜਿਹਦੇ ਕਰਕੇ ਟੈਂਕੀ ਦੇ ਅੰਦਰ ਗੈਸ ਜ਼ਿਆਦਾ ਬਣਨ ਕਰਕੇ ਉਹ ਇਹ blast ਹੋਇਆ। ਜਿਹੜੀ ਅ, ਅੱਗ ਲਗਾਈ ਗਈ ਜਦੋਂ ਉਹਨੂੰ ਵੈਲਡ ਕੀਤਾ ਜਾ ਰਿਹਾ ਸੀਗਾ, ਅੱਗ ਜਿਹੜੀ ਹੈ ਟੈਂਕੀ ਨੂੰ ਫੜ ਲਿਆ, ਟੈਂਕੀ ਨੇ ਅੱਗ ਨੂੰ ਫੜ ਲਿਆ ਤੇ ਜਿਹਦੇ ਕਰਕੇ ਇਹ blast ਦੀ ਜਿਹੜੀ ਘਟਨਾ ਜਿਹੜੀ ਸਾਹਮਣੇ ਆਈ ਹੈ।
ਜੀ
ਮੇਨ ਕਾਰਨ ਜਿਹੜਾ ਇਹਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਗੈਸ ਅੰਦਰਲੀ ਗੈਸ ਜਿਹੜੀ ਅ, ਟੈਂਕੀ ਦੇ ਅੰਦਰ ਬਣ ਗਈ ਸੀਗੀ, ਜਿਸ ਨੇ ਅ, ਅੱਗ ਨੂੰ ਫੜ ਲਿਆ, ਅ, ਜਿਸ ਕਰਕੇ ਇਹ ਹਾਦਸਾ ਵਾਪਰਿਆ।
ਠੀਕ ਹੈ, ਬਹੁਤ ਧੰਨਵਾਦ ਪ੍ਰਦੀਪ ਇਸ ਪੂਰੀ ਅਪਡੇਟ ਦੇ ਲਈ। ਫਾਜ਼ਿਲਕਾ ਦੇ ਮੇਨ ਬਾਜ਼ਾਰ ਦੇ ਵਿੱਚ ਜ਼ਬਰਦਸਤ blast ਹੋਇਆ ਹੈ। ਗੈਸ ਵੈਲਡਿੰਗ ਦੀ ਟੈਂਕੀ ਦੇ ਵਿੱਚ ਧਮਾਕਾ ਹੋਇਆ, ਹਫੜਾ ਦਫੜੀ ਮਚ ਗਈ। ਜਦੋਂ ਵੈਲਡਿੰਗ ਕੀਤੀ ਜਾ ਰਹੀ ਸੀ ਉਸ ਵੇਲੇ ਇਹ ਹਾਦਸਾ ਵਾਪਰਿਆ ਤੇ ਭਿਆਨਕ ਹਾਦਸਾ ਵਾਪਰਿਆ ਹੈ। ਧਮਾਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ।
पार्टनर थे शर्मा गैस वेल्डिंग।
ਸ਼ਰਮਾ ਜੀ ਆਪ ਤਾਂ ਤਰੀਕ ਤੇ ਗਏ ਹੋਏ ਸੀ, ਉਹਨਾਂ ਨੇ ਕੋਈ ਲੜਕਾ ਬਿਠਾਇਆ ਹੋਇਆ ਹੈ, ਉਹਦੇ ਕਰਕੇ ਉਹਨਾਂ ਨੇ ਕੋਈ ਪਾਈਪ ਬੈਕ ਕਾਰਨ ਨਾ ਜੀ ਯਕਦਮ ਉਹਨਾਂ ਦਾ ਸਿਲੰਡਰ ਗੈਸ ਜਿਹੜਾ ਸਿਲੰਡਰ ਯਕਦਮ ਧਮਾਕਾ ਮਾਰ ਕੇ ਫਟ ਗਿਆ, ਜਿਹਦੇ 'ਚ ਇੱਕ ਦੋ ਉਹਨਾਂ ਦੇ ਕੋਲ ਕਸਟਮਰ ਬੈਠੇ ਸੀ। ਕਸਟਮਰ ਦੀ ਥੋੜੀ ਜਿਹੀ ਬੱਚਤ ਹੋ ਗਈ, ਇੱਕ ਦੇ ਥੋੜੇ ਕੰਨ ਨੂੰ ਥੋੜੀ ਠੇਸ ਪਹੁੰਚੀ ਹੈ। ਉਹਨਾਂ ਨੂੰ ਫੌਰਨ ਅਸੀਂ ਡਾਕਟਰ ਸੇਠੀ ਜੀ ਕੋਲ ਰੈਫਰ ਕਰਤਾ ਹੈ ਕਿ ਤੁਸੀਂ ਆਦਾ ਕੰਨ ਦਿਖਾਓ, ਥੋੜੀ ਦਿੱਕਤ ਹੋ ਸਕਦੀ। ਥੋੜਾ ਜਿਹਾ ਨਾਲ ਮੋਬਾਈਲਾਂ ਦੁਕਾਨ ਉਹਨਾਂ ਦਾ ਥੋੜਾ ਸ਼ੀਸ਼ੇ ਦੀ ਬ੍ਰੇਕੇਜ ਹੋਈ, ਗੇਟ ਵਾਲੇ ਸ਼ੀਸ਼ੇ ਤੇ। ਇਹਨਾਂ ਦਾ ਸਿਲੰਡਰ ਹੈ ਨਾ ਜੀ, ਗੈਸ ਜਿਹੜਾ ਸਿਲੰਡਰ ਇਹਨਾਂ ਬਾਹਰ ਲੱਗਾ, ਉਹ ਧਮਾਕਾ ਜਾ ਕੇ ਗਲੀ ਦੇ ਵਿੱਚ ਜਾ ਡਿੱਗਿਆ, ਪਰਲੇ ਛੱਤਾਂ ਤੇ ਜਾ ਡਿੱਗਿਆ, ਦੂਸਰੀ ਛੱਤਾਂ। ਜਾਨੀ ਨੁਕਸਾਨ ਜਾਨੀ ਨੁਕਸਾਨ ਨਹੀਂ ਹੋਇਆ, ਥੋੜੇ ਮਾਲੀ ਨੁਕਸਾਨ ਹੋਇਆ, ਮਟੀਰੀਅਲ ਵਗੈਰਾ ਥੋੜਾ ਜਿਹੜਾ ਕੋਲ ਪੈਸੇ ਉੱਡ ਕੇ ਜਾ ਗਲੀ ਦੇ ਵਿੱਚ ਜਾ ਵੱਜਿਆ। ਧਮਾਕਾ ਬਹੁਤ ਜ਼ਬਰਦਸਤ ਧਮਾਕਾ ਸੀ ਜੀ।
ਇੱਕ ਹੋਰ ਵੱਡੀ ਖਬਰ ਦਾ ਰੁਖ ਕਰਦੇ ਹਾਂ। ਪੰਜਾਬ ਦੇ ਮੁੱਖ ਸਕੱਤਰ ਕੈਪ ਸਿਨਹਾ ਨੂੰ ਤਲਬ ਕੀਤਾ ਗਿਆ। ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਮੁੱਖ ਸਕੱਤਰ ਨੂੰ ਤਲਬ ਕਰ ਲਿਆ ਗਿਆ। ਚਾਰ ਮਾਰਚ ਨੂੰ ਵੀਡੀਓ ਕਾਨਫਰੰਸਿੰਗ ਜ਼ਰੀਏ ਅਦਾਲਤ ਦੇ ਵਿੱਚ ਪੇਸ਼ ਹੋਣਾ ਹੋਵੇਗਾ। ਦਰਅਸਲ ਇਹ ਮਾਮਲਾ ਮਲੇਰਕੋਟਲਾ ਦੇ ਸਿਵਲ ਹਸਪਤਾਲ ਦਾ ਹੈ। ਹਸਪਤਾਲ ਦੇ ਵਿੱਚ ਸਿਰਫ ਚਾਰ ਡਾਕਟਰਾਂ ਦੇ ਵੱਲੋਂ ਕੰਮ ਕੀਤਾ ਜਾ ਰਿਹਾ ਹੈ ਤੇ ਡਾਕਟਰਾਂ ਦੀਆਂ ਅਸਾਮੀਆਂ ਭਰਨ ਦੇ ਲਈ ਇੱਕ ਪਟੀਸ਼ਨ ਦਾਖਲ ਕੀਤੀ ਗਈ ਹੈ। ਕਾਬਿਲ ਗੌਰ ਹੈ ਕਿ ਪੰਜਾਬ ਸਰਕਾਰ ਨੇ ਅਦਾਲਤ 'ਚ ਦੱਸਿਆ ਕਿ ਸੱਤ ਹੋਰ ਡਾਕਟਰਾਂ ਨੂੰ ਹਸਪਤਾਲ 'ਚ ਨਿਯੁਕਤ ਕੀਤਾ ਗਿਆ ਹੈ, ਜਦਕਿ ਪਟੀਸ਼ਨ ਕਰਤਾ ਨੇ ਕਿਹਾ ਕਿ ਸੱਤਾਂ 'ਚੋਂ ਸਿਰਫ ਤਿੰਨ ਡਾਕਟਰਾਂ ਨੇ ਹੀ ਜੁਆਇਨ ਕੀਤਾ ਹੈ। ਤਾਂ ਮਲੇਰਕੋਟਲਾ ਹਸਪਤਾਲ ਦੇ ਵਿੱਚ ਕੁੱਲ ਸੱਤ ਅਸਾਮੀਆਂ ਨੇ ਡਾਕਟਰਾਂ ਦੀਆਂ, ਜਿਸ ਦੇ ਵਿੱਚ ਚਾਰ ਖਾਲੀ ਨੇ ਤੇ ਇਸੇ ਨੂੰ ਲੈ ਕੇ ਪਟੀਸ਼ਨ ਦਾਖਲ ਕੀਤੀ ਗਈ ਸੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਤੇ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਕੈਪ ਸਿਨਹਾ ਨੂੰ ਤਲਬ ਕੀਤਾ ਗਿਆ। ਉਮੇਸ਼ ਸ਼ਰਮਾ ਹੋਰ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਫੋਨ ਲਾਈਨ ਤੇ ਮੌਜੂਦ ਨੇ। ਉਮੇਸ਼, ਕੈਪ ਸਿਨਹਾ ਨੂੰ ਤਲਬ ਕੀਤਾ ਗਿਆ ਹੈ, ਪੂਰਾ ਕਾਰਨ ਸਮਝਣਾ ਚਾਹਾਂਗੇ, ਕੀ ਪਟੀਸ਼ਨ ਦਾਇਰ ਕੀਤੀ ਗਈ ਹੈ, ਪੂਰਾ ਮਾਮਲਾ ਕੀ ਹੈ?
ਦੇਖੋ, ਮਾਮਲਾ ਸੀਗਾ ਕਿ ਮਲੇਰਕੋਟਲੇ ਦੇ ਜਿਹੜਾ ਸਿਵਲ ਹਸਪਤਾਲ ਹੈ ਡਿਸਟ੍ਰਿਕਟ ਦਾ, ਉੱਥੇ ਡਾਕਟਰਾਂ ਦੀ ਖਾਲੀ ਪਦਾਂ ਨੂੰ ਲੈ ਕੇ ਇੱਕ ਜਨਹਿਤ ਯਾਚਿਕਾ ਪਟੀਸ਼ਨ ਦਾਖਲ ਕੀਤੀ ਗਈ ਸੀ ਔਰ ਇਹੀ ਪਟੀਸ਼ਨ ਦਾ ਮਾਮਲਾ ਚੱਲਦਾ ਪਿਆ ਸੀ, ਸੁਣਵਾਈ ਚੱਲਦੀ ਸੀਗੀ।
ਜੀ।
ਤੇ ਹੁਣ ਪਿਛਲੀ ਜੇ ਸੁਣਵਾਈ ਦੀ ਗੱਲ ਕਰੀਏ ਤਾਂ ਇਹ ਕਿਹਾ ਗਿਆ ਸੀਗਾ ਕਿ ਜਿਹੜੇ ਇੱਥੇ ਮਲੇਰਕੋਟਲਾ ਸਿਵਲ ਹਸਪਤਾਲ ਵਿੱਚ ਸਿਰਫ ਚਾਰ ਡਾਕਟਰ ਨੇ। ਹੁਣ ਅੱਜ ਸਰਕਾਰ ਨੇ ਦੱਸਿਆ ਕਿ ਸੱਤ ਹੋਰ ਅਸੀਂ ਡਾਕਟਰ ਨਿਯੁਕਤ ਕਰਤੇ ਗਏ, ਲੇਕਿਨ ਜਿਹੜੇ ਯਾਚਿਕਾ ਕਰਦੇ ਉਹਨਾਂ ਨੇ ਦੱਸਿਆ ਜੀ ਸਿਰਫ ਤਿੰਨਾਂ ਨੇ ਹੀ ਜੁਆਇਨ ਕੀਤਾ, ਜਦਕਿ ਐਡਾ ਵੱਡਾ ਇੱਕ ਪੂਰੀ ਡਿਸਟ੍ਰਿਕਟ ਨੂੰ ਸੰਭਾਲਣ ਵਾਲਾ ਇਹ ਹਸਪੀਟਲ ਹੈ ਔਰ ਸਿਰਫ ਇਹ ਤਿੰਨ ਜਾਂ ਚਾਰ ਡਾਕਟਰ ਜਾਂ ਪੰਜ ਡਾਕਟਰ ਦੇ ਹਵਾਲੇ ਦੀ ਗੱਲ ਨਹੀਂ। ਜੇ ਓਵਰਆਲ ਦੇਖਿਆ ਜਾਏ ਤਾਂ ਮਲੇਰਕੋਟਲੇ ਦੇ ਸਿਵਲ ਹਸਪਤਾਲ ਵਿੱਚ ਡਾਕਟਰਾਂ ਦੇ ਸਤਾਰਾਂ ਡਾਕਟਰ ਜਿਹੜੇ ਸਪੈਸ਼ਲਿਸਟ ਡਾਕਟਰ ਨੇ ਉਹਨਾਂ ਦੇ ਤੇਰਾਂ ਪਦ ਖਾਲੀ ਨੇ। ਇਸ ਤੋਂ ਇਲਾਵਾ ਜਿਹੜੇ ਉਨਤਾਲੀ ਜਨਰਲ ਡਾਕਟਰਾਂ ਦੇ ਪਦ ਹੈ ਜਿਹਦੇ ਵਿੱਚ ਸੈਂਤੀ ਖਾਲੀ ਨੇ, ਤੇ ਇਹ ਡਾਟਾ ਵੀ ਦਿੱਤਾ ਗਿਆ ਹੈ ਪਟੀਸ਼ਨ ਕਰਤਾ ਭੀਸ਼ਮ ਕਿੰਗਰ ਵੱਲੋਂ।
ਜੀ
ਉਸੇ ਮਾਮਲੇ ਨੂੰ ਕਰਦੇ ਹੋਏ ਫਿਰ ਹਾਈ ਕੋਰਟ ਨੇ ਹੁਣ ਜਿਹੜੇ ਚੀਫ ਸੈਕਟਰੀ ਨੇ ਉਹਨਾਂ ਨੂੰ ਅਗਲੀ ਸੁਣਵਾਈ ਜਿਹੜੀ ਚਾਰ ਮਾਰਚ ਨੂੰ ਹੋਣੀ ਹੈ ਵੀਸੀ ਦੇ ਰਾਹੀਂ ਪੇਸ਼ ਹੋਣ ਵਾਸਤੇ ਕਿਹਾ ਔਰ ਇਸ ਪੂਰੇ ਮਾਮਲੇ ਤੇ ਜਵਾਬ ਦੇਣ ਵਾਸਤੇ ਕਿਹਾ।
ਠੀਕ ਹੈ, ਬਹੁਤ ਧੰਨਵਾਦ ਉਮੇਸ਼ ਇਸ ਪੂਰੀ ਅਪਡੇਟ ਦੇ ਲਈ। ਤਾਂ ਪੰਜਾਬ ਦੇ ਮੁੱਖ ਸਕੱਤਰ ਕੈਪ ਸਿਨਹਾ ਨੂੰ ਹਾਈ ਕੋਰਟ ਦੇ ਵੱਲੋਂ ਤਲਬ ਕੀਤਾ ਗਿਆ ਹੈ। ਪੂਰਾ ਮਾਮਲਾ ਮਲੇਰਕੋਟਲਾ ਦੇ ਨਾਲ ਜੁੜਿਆ ਹੋਇਆ ਹੈ। ਮਲੇਰਕੋਟਲਾ ਦੇ ਵਿੱਚ ਡਾਕਟਰਾਂ ਦੀਆਂ ਵੱਡੇ ਪੱਧਰ ਤੇ ਅਸਾਮੀਆਂ ਖਾਲੀ ਨੇ, ਜਿਸ ਨੂੰ ਲੈ ਕੇ ਪਟੀਸ਼ਨ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਦਾਇਰ ਕੀਤੀ ਗਈ ਸੀ, ਜਿਸ ਤੇ ਸੁਣਵਾਈ ਹੋ ਰਹੀ ਸੀ ਤੇ ਪਟੀਸ਼ਨ ਕਰਤਾ ਦੇ ਵੱਲੋਂ ਜਾਣਕਾਰੀ ਦਿੱਤੀ ਗਈ, ਡਾਟਾ ਦਿੱਤਾ ਗਿਆ ਕਿ ਬਹੁਤ ਸਾਰੀਆਂ ਅਸਾਮੀਆਂ ਅਜਿਹੀਆਂ ਨੇ ਜਿਹੜੀਆਂ ਪੰਜਾਬ ਦੱਸਦੀ ਹੈ ਕਿ ਜਿਹੜੀਆਂ ਮਲੇਰਕੋਟਲਾ ਸਿਵਲ ਹਸਪਤਾਲ ਦੇ ਵਿੱਚ ਖਾਲੀ ਨੇ ਤੇ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਕੈਪ ਸਿਨਹਾ ਨੂੰ ਤਲਬ ਕੀਤਾ ਗਿਆ। ਚਾਰ ਮਾਰਚ ਨੂੰ ਵੀਡੀਓ ਕਾਨਫਰੰਸਿੰਗ ਜ਼ਰੀਏ ਪੇਸ਼ ਹੋਣਾ ਹੋਵੇਗਾ। ਤੇ ਅਕਾਲੀ ਦਲ ਦੀ ਭਰਤੀ ਤੇ ਅੱਜ ਵੀ ਕੋਈ ਫੈਸਲਾ ਨਹੀਂ ਹੋ ਸਕਿਆ। ਦਰਅਸਲ ਸੱਤ ਮੈਂਬਰਾਂ ਦੀ ਥਾਂ ਤੇ ਪੰਜ ਮੈਂਬਰਾਂ ਵੱਲੋਂ ਹੀ ਮੀਟਿੰਗ ਹੋਈ ਹੈ, ਜਿਸ ਤੋਂ ਬਾਅਦ ਕਮੇਟੀ ਨੇ ਕਿਹਾ ਕਿ ਅਸੀਂ ਜਥੇਦਾਰ ਨੂੰ ਆਪਣੀ ਰਿਪੋਰਟ ਭੇਜ ਦਿੱਤੀ ਹੈ ਤੇ ਜਥੇਦਾਰਾਂ ਦੇ ਜਥੇਦਾਰ ਸਾਹਿਬ ਦੇ ਹੁਕਮ ਮੁਤਾਬਕ ਹੀ ਅਸੀਂ ਕੰਮ ਕਰਾਂਗੇ ਅਤੇ ਭਰਤੀ ਨੂੰ ਲੈ ਕੇ ਅਕਾਲੀ ਦਲ ਦੇ ਨਾਲ ਸਹਿਮਤੀ ਨਹੀਂ ਬਣ ਰਹੀ। ਅਕਾਲੀ ਦਲ ਸੱਤ ਮੈਂਬਰੀ ਕਮੇਟੀ ਤੋਂ ਭਰਤੀ ਨਹੀਂ ਕਰਵਾਉਣਾ ਚਾਹੁੰਦਾ। ਦਰਅਸਲ ਸੱਤ ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਗਈ ਸੀ, ਜਿਸ ਦੇ ਵਿੱਚੋਂ ਹਰਜਿੰਦਰ ਸਿੰਘ ਧਾਮੀ ਤੇ ਕਿਰਪਾਲ ਸਿੰਘ ਬਡੂੰਗਰ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਹੈ। ਧਾਮੀ ਤੇ ਬਡੂੰਗਰ ਇਸ ਕਮੇਟੀ ਦੀ ਮੀਟਿੰਗ ਦੇ ਵਿੱਚ ਸ਼ਾਮਲ ਨਹੀਂ ਹੋਏ। ਹਾਲਾਂਕਿ ਪੰਜ ਮੈਂਬਰ ਸ਼ਾਮਲ ਹੋਏ ਸੀ ਜਿਨ੍ਹਾਂ ਦੇ ਵੱਲੋਂ ਇਹ ਮੀਟਿੰਗ ਕੀਤੀ ਗਈ, ਜਿਸ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਕੇ ਇਸ ਕਮੇਟੀ ਦੇ ਵੱਲੋਂ ਦੱਸਿਆ ਗਿਆ ਕਿ ਅਸੀਂ ਆਪਣੀ ਰਿਪੋਰਟ ਜਥੇਦਾਰ ਸਾਹਿਬ ਨੂੰ ਭੇਜ ਰਹੇ ਹਾਂ ਤੇ ਅਗਲਾ ਫੈਸਲਾ ਜਥੇਦਾਰ ਸਾਹਿਬ ਵੱਲੋਂ ਲਿਆ ਜਾਣਾ ਹੈ। ਦੱਸ ਦਈਏ ਕਿ ਸੱਤ ਮੈਂਬਰੀ ਕਮੇਟੀ ਇਸ ਲਈ ਬਣਾਈ ਗਈ ਸੀ ਕਿ ਅਕਾਲੀ ਦਲ ਦੇ ਵਿੱਚ ਭਰਤੀ ਮੁਹਿੰਮ ਚਲਾਈ ਜਾਵੇਗੀ, ਉਹ ਇਸ ਕਮੇਟੀ ਦੀ ਨਿਗਰਾਨੀ ਦੇ ਵਿੱਚ ਹੋਵੇਗੀ, ਪਰ ਅਕਾਲੀ ਦਲ ਦੀ ਭਰਤੀ ਮੁਹਿੰਮ ਬਿਨਾਂ ਇਸ ਕਮੇਟੀ ਦੀ ਨਿਗਰਾਨੀ ਤੋਂ ਜਾਰੀ ਹੈ, ਜਿਸ ਤੋਂ ਬਾਅਦ ਦੋ ਮੈਂਬਰ ਜਿਹੜੇ ਨੇ, ਇੱਕ ਪ੍ਰਧਾਨ ਇਸ ਕਮੇਟੀ ਦਾ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਨਾਲ ਹੀ ਮੈਂਬਰ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਇਸ ਕਮੇਟੀ ਤੋਂ ਲਾਂਭੇ ਹੋ ਗਏ ਨੇ, ਸਾਈਡ ਹੋ ਗਏ ਨੇ, ਅਸਤੀਫਾ ਉਹਨਾਂ ਦੇ ਵੱਲੋਂ ਭੇਜ ਦਿੱਤਾ ਗਿਆ ਹੈ ਅਤੇ ਅੱਜ ਪੰਜ ਮੈਂਬਰਾਂ ਦੀ ਮੀਟਿੰਗ ਹੋਈ, ਜਿਸ ਦੇ ਵਿੱਚ ਮਨਪ੍ਰੀਤ ਇਆਲੀ ਨੇ ਕਿਹਾ ਕਿ ਪਿਛਲੀ ਵਾਰ ਸੱਤ ਮੈਂਬਰੀ ਕਮੇਟੀ ਨੇ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਅੱਗੇ ਤਜਵੀਜ਼ ਰੱਖੀ ਸੀ ਕਿ ਅਕਾਲੀ ਦਲ ਦੀ ਹੁਣ ਤੱਕ ਜੋ ਭਰਤੀ ਹੋਈ ਹੈ ਉਸ ਦੀ ਪੜਤਾਲ ਕਰ ਲਵਾਂਗੇ, ਜੇ ਭਰਤੀ ਸਹੀ ਹੋਈ ਉਸ ਨੂੰ ਮੰਨਿਆ ਜਾਵੇਗਾ ਤੇ ਅਗਲੀ ਸਾਰੀ ਭਰਤੀ ਸੱਤ ਮੈਂਬਰੀ ਕਮੇਟੀ ਕਰੇਗੀ, ਪਰ ਅਜਿਹਾ ਨਹੀਂ ਹੋਇਆ।
ਮਾਨਯੋਗ ਅਕਾਲ ਤਖਤ ਸਾਹਿਬ ਨੂੰ ਇਹ ਕਹਿਤਾ ਕਲੀਅਰਲੀ ਕਿ ਸੱਤ ਮੈਂਬਰੀ ਕਮੇਟੀ ਤੋਂ ਭਰਤੀ ਕਰਵਾਉਣ ਲਈ ਸਹਿਮਤੀ ਹੈ ਜਿਹੜੀ ਅਕਾਲੀ ਦਲ ਨਾਲ ਨਹੀਂ ਬਣ ਪਾ ਰਹੀ ਸਾਡੀ। ਇਸ ਕਰਕੇ ਸਾਨੂੰ ਹੁਕਮ ਕੀਤੇ ਜਾਣ ਕਿ ਅਗਲਾ ਆਦੇਸ਼ ਕੀ ਹੈ ਤੇ ਉਹਦੇ ਜੋ ਵੀ ਆਦੇਸ਼ ਹੋਊਗਾ ਉਹ ਤੇ ਅਸੀਂ ਪਹਿਰਾ ਦੇਵਾਂਗੇ।
ਯਾਨੀ ਕਿ ਤੁਸੀਂ ਜਿਹੜੀ ਪਿਛਲੇ ਮੀਟਿੰਗ ਦੇ ਦੌਰਾਨ ਮਿਲ ਕੇ ਆਏ ਸੀ, ਤੁਹਾਡੇ ਦੋ ਸਾਥੀ ਗਏ ਸੀ, ਧਾਮੀ ਸਾਹਿਬ ਗਏ ਸੀ, ਵਡਾਲਾ ਸਾਹਿਬ ਗਏ ਸੀ, ਤਾਂ ਉਹ ਜਿਹੜੀ ਮੀਟਿੰਗ ਹੈ ਉਹਦੇ ਵਿੱਚ ਕੋਈ ਜ਼ਿਆਦਾ ਪੋਜ਼ਿਟਿਵ ਚੀਜ਼ਾਂ ਤੁਹਾਨੂੰ ਸਾਹਮਣੇ ਨਜ਼ਰ ਨਹੀਂ ਆਈਆਂ?
ਚਲੋ ਆਪਾਂ ਉਹਨਾਂ ਚੀਜ਼ਾਂ ਦਾ ਜ਼ਿਕਰ ਨਾ ਵੀ ਕਰੀਏ, ਜੇ ਕੋਈ ਨਹੀਂ ਰਿਜ਼ਲਟ ਨਿਕਲਿਆ ਤਾਂ ਹੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਲਿਖ ਕੇ ਭੇਜਣਗੇ।
ਭਰਤੀ ਪ੍ਰਕਿਰਿਆ ਜਿਹੜੀ ਅਕਾਲੀ ਦਲ ਵੱਲੋਂ ਚੱਲ ਰਹੀ ਹੈ ਉਹਦੇ ਉੱਤੇ ਕੋਈ ਫੈਸਲਾ ਕੀਤਾ?
ਨਹੀਂ, ਅਸੀਂ ਅਸੀਂ ਤਾਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਾਰਾ ਲਿਖ ਕੇ ਭੇਜਤਾ। ਫੈਸਲਾ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਹੋਣਾ, ਜੋ ਸਾਨੂੰ ਉਹ ਨਵਾਂ ਆਦੇਸ਼ ਜਾਰੀ ਕਰਨਗੇ ਉਹ ਤੇ ਅਸੀਂ ਪਹਿਰਾ ਦੇਵਾਂਗੇ।
ਦੇਖੋ, ਉਸ ਦਿਨ ਵੈਸੇ ਤਾਂ ਵਡਾਲਾ ਸਾਹਿਬ ਤੇ ਧਾਮੀ ਸਾਹਿਬ ਗਏ ਸੀ, ਪ੍ਰਪੋਜ਼ਲ ਇਹ ਦਿੱਤੀ ਸੀ ਵੀ ਪਿਛਲੀ ਜਿਹੜੀ ਭਰਤੀ ਹੋ ਚੁੱਕੀ ਆ ਉਹਦੀ ਪੜਤਾਲ ਕਮੇਟੀ ਕਰੂਗੀ, ਉਹਦੇ ਚੋਂ ਜਿਹੜੀ ਸਹੀ ਭਰਤੀ ਹੋਊਗੀ ਉਹ ਸਹੀ ਪਾਈ ਜਾਊਗੀ, ਦੂਜੀ ਰੱਦ ਕਰ ਦਿੱਤੀ ਜਾਊਗੀ ਤੇ ਅਗਲੀ ਭਰਤੀ ਸਾਰੀ ਹੈ ਕਮੇਟੀ ਕਰੂਗੀ।
ਤੁਸੀਂ ਇਹ ਵੀ ਕਹਿ ਦਿੱਤਾ ਸੀ ਕਿ ਵੀ ਜਿਹੜੀ ਪਹਿਲਾਂ ਭਰਤੀ ਹੋਈ ਹੈ ਉਹਨੂੰ ਮੰਨਿਆ ਜਾਵੇਗਾ ਪਰ ਉਹਦੀ ਪੜਤਾਲ ਹੋਏਗੀ।
ਵੀ ਉਹਦੇ ਚੋਂ ਜਿਹੜੀ, ਹਾਂ, ਜਿਹੜੀ ਸਹੀ ਉਹਦੇ ਵਿੱਚੋਂ ਸਹੀ ਭਰਤੀ ਉਹ ਮੰਨੀ ਜਾਊਗੀ।
ਇਹਦਾ ਜਵਾਬ ਉਧਰੋਂ ਫਿਰ ਕੀ ਮਿਲਿਆ?
ਨਹੀਂ, ਉਹ ਨਹੀਂ, ਉਹ ਨਹੀਂ ਕਰਵਾਉਣਾ ਚਾਹੁੰਦੇ ਇਸ ਕਮੇਟੀ ਤੋਂ।
ਸਾਫ਼ ਇਨਕਾਰ ਕਰਤਾ ਉਹਨਾਂ ਨੇ।
ਹਾਂਜੀ ਹਾਂਜੀ, ਇਸੇ ਲਈ ਤਾਂ ਫਿਰ ਅੱਜ ਦੀ ਮੀਟਿੰਗ ਹੋਈ ਆ, ਸਾਰਾ ਰਿਪੋਰਟ ਗਈ ਆ।
ਤੇ ਤੁਸੀਂ ਇਹ ਹਵਾਲਾ ਉਸ ਪੱਤਰ ਦੇ ਵਿੱਚ ਸਾਰਾ ਦੇ ਰਹੇ ਹੋ?
ਉਹਦੇ ਵਿੱਚ ਸਾਰਾ ਲਿਖਿਆ ਗਿਆ ਵੀ ਨਹੀਂ ਕਰਾਉਣਾ ਚਾਹੁੰਦੇ, ਜੋ ਪਤਾ ਵੀ ਨਹੀਂ ਕਰਾਉਣਾ ਚਾਹੁੰਦੇ, ਨਹੀਂ ਕਰਾਉਣਾ ਚਾਹੁੰਦੇ।
ਦੋ ਮੈਂਬਰ ਅੱਜ ਜਿਹੜੇ ਬਾਹਰ ਦੀ ਬਾਰੀ ਰਹਿ ਗਏ, ਬਡੂੰਗਰ ਸਾਹਿਬ ਐਨ ਮੌਕੇ ਤੇ ਕਹਿੰਦੇ ਜੀ ਮੈਨੂੰ ਤਾਂ ਇਜਾਜ਼ਤ ਦਿਓ, ਧਾਮੀ ਸਾਹਿਬ ਇੱਕ ਦਿਨ ਪਹਿਲਾਂ ਅਸਤੀਫਾ ਦੇ ਗਏ।
ਸੋ ਉਹਦੇ ਬਾਰੇ ਤਾਂ ਉਹੀ ਦੱਸ ਸਕਦੇ ਆ ਹੁਣ ਵੀ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕਮੇਟੀ ਬਣੀ ਸੀ ਉਹਦੇ ਤੋਂ ਅਸਤੀਫਾ ਦੇ ਰਹੇ ਜੋ ਨਹੀਂ, ਕਿਉਂ ਨਹੀਂ ਨਿਭਾ ਰਹੇ, ਤਾਂ ਉਹਨਾਂ ਦੀ ਕੀ ਮਜਬੂਰੀ ਹੈ ਉਹ ਦੱਸ ਦੇਣਗੇ।
ਲੇਕਿਨ ਧਾਮੀ ਸਾਹਿਬ ਨੇ ਜੋ ਕੱਲ ਆਪਣਾ ਪੱਖ ਰੱਖਿਆ ਸਾਰੀ ਦੁਨੀਆ ਦੇ ਅੱਗੇ ਬਤੌਰ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਇਹਦੇ ਇਸ ਕਮੇਟੀ ਦੇ ਮੁਖੀ ਹੋਣ ਦੇ ਨਾਤੇ, ਉਹ ਤੋਂ ਸਾਫ਼ ਨਜ਼ਰ ਆਉਂਦਾ ਸੀ ਕਿ ਇਹ ਸਾਰਾ ਕੁਝ ਜੋ ਵੀ ਪੰਥਕ ਹਾਲਾਤਾਂ ਦੇ ਆਪਣੇ ਦਰਮਿਆਨ ਹੋ ਰਿਹਾ, ਜੋ ਪੰਥਕ ਸਫਾਂ ਦੇ ਵਿੱਚ ਇਹ ਸਾਰਾ ਕੁਝ ਘੁੰਮਣ ਘੇਰੀ ਬਣੀ ਹੋਈ ਆ, ਦੁਬਿਧਾ ਬਣੀ ਹੋਈ ਆ, ਇਹਦਾ ਇਹਦੇ ਪਿੱਛੇ ਕੋਈ ਨਾ ਕੋਈ ਕਾਰਨ ਆ, ਇਹਦੇ ਪਿੱਛੇ ਕਿਸੇ ਦਾ ਕਿਸੇ ਦਾ ਕੋਈ ਸਵਾਰਥ ਆ, ਜਿਹੜੇ ਨਹੀਂ ਚਾਹੁੰਦੇ ਕਿ ਅਕਾਲ ਤਖਤ ਸਾਹਿਬ ਦੇ ਜਿਹੜੇ ਹੁਕਮਨਾਮੇ ਆ ਉਹਨਾਂ ਦੀ ਭਾਵਨਾ ਮੁਤਾਬਕ ਉਹ ਲਾਗੂ ਹੋਣ।
ਤਾਂ ਅਕਾਲ ਤਖਤ ਸਾਹਿਬ ਦੇ ਵੱਲੋਂ ਜੋ ਕਮੇਟੀ ਬਣਾਈ ਗਈ ਸੀ ਉਸ ਦੇ ਵਿੱਚ ਸੱਤ ਮੈਂਬਰ ਸੀ, ਪਰ ਕਮੇਟੀ ਤੋਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਅਸਤੀਫਾ ਦਿੱਤਾ ਤੇ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਦੇ ਵੱਲੋਂ ਵੀ ਅੱਜ ਅਸਤੀਫਾ ਦੇ ਦਿੱਤਾ ਗਿਆ। ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਆਪਣਾ ਅਸਤੀਫਾ ਭੇਜਿਆ ਗਿਆ ਹੈ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਦੇ ਵੱਲੋਂ ਤੇ ਉਹਨਾਂ ਕਿਹਾ ਕਿ ਸੱਤ ਮੈਂਬਰੀ ਕਮੇਟੀ ਤੋਂ ਉਹਨਾਂ ਨੂੰ ਫਾਰਗ ਕਰ ਦਿੱਤਾ ਜਾਵੇ। ਸੱਤ ਮੈਂਬਰੀ ਕਮੇਟੀ ਦੀਆਂ ਦੋ ਮੀਟਿੰਗਾਂ ਬੇਸਿੱਟਾ ਰਹੀਆਂ ਨੇ ਅਤੇ ਕੱਲ ਐਡਵੋਕੇਟ ਧਾਮੀ ਦੇ ਵੱਲੋਂ ਵੀ ਇਸ ਕਮੇਟੀ ਤੋਂ ਵੱਖ ਹੋਣ ਦਾ ਫੈਸਲਾ ਕਰ ਲਿਆ ਗਿਆ। ਇਸ ਕਮੇਟੀ ਤੋਂ ਅਲੱਗ ਹੋ ਗਏ ਸੀ। ਤਾਂ ਹੁਣ ਜਦੋਂ ਕੋਈ ਪ੍ਰਧਾਨਗੀ ਕਰਨ ਵਾਲਾ ਹੀ ਨਹੀਂ ਤਾਂ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਨੇ ਕਿਹਾ ਕਿ ਪਹਿਲਾਂ ਵਾਲੀਆਂ ਮੀਟਿੰਗਾਂ ਵੀ ਬੇਸਿੱਟਾ ਰਹੀਆਂ ਨੇ, ਇਸ ਕਰਕੇ ਮੈਨੂੰ ਵੀ ਇਸ ਕਮੇਟੀ ਦੇ ਵਿੱਚੋਂ ਫਾਰਗ ਕੀਤਾ ਜਾਵੇ। ਭਾਵ ਕਿ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਵੀ ਇਸ ਕਮੇਟੀ ਤੋਂ ਅਲੱਗ ਹੋਣਾ ਚਾਹੁੰਦੇ ਨੇ ਤੇ ਇਸ ਦੇ ਲਈ ਉਹਨਾਂ ਨੇ ਇੱਕ ਪੱਤਰ ਜਥੇਦਾਰ ਸਾਹਿਬ ਨੂੰ ਲਿਖਿਆ ਹੈ।
ਤੇ ਉਹ ਸੱਤ ਮੈਂਬਰੀ ਕਮੇਟੀ ਦੇ ਦੋ ਮੀਟਿੰਗਾਂ, ਇੱਕ ਚੰਡੀਗੜ੍ਹ, ਇੱਕ ਪਟਿਆਲੇ ਹੋਈ ਆ। ਤਿੰਨ ਤਿੰਨ ਘੰਟੇ ਮੀਟਿੰਗਾਂ ਚੱਲਦੀਆਂ ਨੇ, ਬਹੁਤ ਖੁੱਲ੍ਹ ਕੇ ਵਿਚਾਰਾਂ ਵੀ ਹੋਈਆਂ। ਮੈਂ ਸਮਝਦਾ ਬਾਕੀ ਸਾਰੇ ਮੈਂਬਰ ਸੀ ਉਹ ਮੇਰੇ ਨਾਲ ਸਾਰੇ ਸਿਆਣੇ ਸੀਗੇ, ਬਹੁਤ ਅੱਛੇ ਸੀ, ਬੜੇ ਵਿਦਵਾਨ ਵੀ ਸੀਗੇ, ਪਰ ਇਹ ਅਫਸੋਸ ਹੈ ਉਹ ਸਾਰੀਆਂ ਮੀਟਿੰਗਾਂ ਦੇ ਕਰਨ ਦੇ ਬਾਵਜੂਦ ਵੀ ਕੋਈ ਕਿਸੇ ਸਾਥ ਨਤੀਜੇ ਸੀ ਨਹੀਂ ਪਹੁੰਚ ਸਕੇ। ਉਹਦੀ ਮੈਨੂੰ ਔਖ ਲੱਗੀ ਉਹਨੇ ਮੈਂ ਤੇ ਅੱਜ ਦੀ ਮੀਟਿੰਗ ਬਾਰੇ ਰਿਸ਼ਤਾ ਬਣਿਆ, ਕਿਉਂਕਿ ਪ੍ਰਧਾਨ ਤਾਂ ਸਿਰਫ ਪ੍ਰਧਾਨ ਸੀ ਜਿਹੜਾ ਉਹ ਅਕਾਲ ਤਖਤ ਸਾਹਿਬ ਨੇ ਨੇੜ ਲੱਗੇ ਸੀ। ਉਸ ਦੀ ਬਾਰੇ ਕਿ ਹੁਣ ਕੋਈ ਕੌਣ ਪ੍ਰਧਾਨ ਹੈ, ਕੌਣ ਹੈ, ਕੋਈ ਅਸੀਂ ਆਪਣੇ ਆਪ ਤੋਂ ਬਣ ਨਹੀਂ ਸਕਦੇ, ਇਹ ਤਾਂ ਅਕਾਲ ਤਖਤ ਸਾਹਿਬ ਹੀ ਕਰ ਸਕਦੇ ਸੀਗੇ। ਇਸ ਦੇਖ ਕੇ ਜਿਹਦੇ ਭੰਬਲ ਭੂਸਾ ਪਿਆ ਹੋਇਆ ਉਸ ਨੂੰ ਦੇਖਦਿਆਂ ਹੋਇਆਂ ਮੈਂ ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਚਿੱਠੀ ਲਿਖੀ ਹੈ ਵੀ ਆਹ ਹਾਲਾਤ ਨੇ, ਇਹਨਾਂ ਹਾਲਾਤ ਦੇ ਵਿੱਚ ਜੇ ਮੈਨੂੰ ਤਾਂ ਫਾਰਗ ਕੀਤਾ ਜਾਵੇ ਤੇ ਉਹ ਅੱਗੇ ਉਹ ਫੈਸਲਾ ਹੋਣਗੇ ਕੀ ਕਰਨਾ ਕੀ ਨਹੀਂ ਕਰਨਾ। ਇਸ ਕਰਕੇ ਉਹ ਮੀਟਿੰਗ ਇਹ ਕੌਣ ਕਰੇਗਾ, ਕਿਸ ਤਰ੍ਹਾਂ ਕਰੇਗਾ, ਇਹ ਤੁਸੀਂ ਆਪ ਸਮਝੋ। ਇਹਦਾ ਮੀਟਿੰਗ ਕਨਵੀਨ ਕਰਾ ਬੰਦਾ ਉਹੀ ਹੈ ਜਿਹੜਾ ਇਸ ਕਰਕੇ ਉਹ ਜਾਂ ਤਾਂ ਉਹ ਕੁਛ ਸਾਨੂੰ ਸੇਧ ਕਰੇ ਸੇਧ ਕਰ ਦਿੱਤੇ ਜੀ। ਪ੍ਰਧਾਨਗੀ ਜਿਹੜਾ ਕੋਈ ਅਕਾਲੀ ਦਲ ਦਾ ਕੋਈ ਹੋਰ ਚੀਜ਼ ਹੈ, ਉਹ ਤਾਂ ਨੰਬਰ ਦੁਬਾਰਾ ਕਰ ਲੇਗਾ। ਇਹ ਅਕਾਲ ਤਖਤ ਸਾਹਿਬ ਦੇ ਜ- ਸ- ਉਹ ਬਣਾਈ ਹੈ ਕਮੇਟੀ, ਇਹ ਤਾਂ ਉਹੀ ਕਰ ਸਕਦੇ ਵੀ ਇਹ ਹੁਣ ਇਹ ਤੋਂ ਬਾਅਦ ਨਹੀਂ ਕਰੇਗਾ, ਕੋਈ ਫੈਸਲਾ ਆਇਆ ਨਹੀਂ। ਇਸ ਕਰਕੇ ਇਹ- ਇਹ ਉਹ ਜਿਹੜੀ ਸਿਚੁਏਸ਼ਨ ਬਣੀ ਹੋਈ ਹੈ, ਮੈਂ ਤਾਂ ਮੇਰਾ ਪੰਜਾਹ ਸਾਲ ਦਾ ਤਜਰਬਾ, ਮੈਨੂੰ ਮ- ਮਹਿਸੂਸ ਹੁੰਦਾ ਸੀ ਕਿ ਇਹ ਅਸੀਂ ਕੋਈ ਕੰਟਰੀਬਿਊਸ਼ਨ ਨਹੀਂ ਕਰ ਸਕਦੇ।
ਇਸ ਦੇ ਨਾਲ ਹੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਤੇ ਗਿਆਨੀ ਹਰਪ੍ਰੀਤ ਸਿੰਘ ਦਾ ਵੀ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਧਾਮੀ ਸਾਹਿਬ ਦਾ ਅਸਤੀਫਾ ਦੁਖਦਾਈ ਹੈ, ਅਜਿਹੇ ਮੌਕੇ ਅਸਤੀਫਾ ਨਹੀਂ ਸੀ ਦੇਣਾ ਚਾਹੀਦਾ ਤੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਸਥਿਤੀਆਂ ਦਾ ਸਾਹਮਣਾ ਕਰਨਾ ਚਾਹੀਦਾ ਸੀ। ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਧਾਮੀ ਦੇ ਚਿਹਰੇ ਤੇ ਦਬਾਅ ਸਾਫ਼ ਝਲਕ ਰਿਹਾ ਸੀ, ਸੱਤ ਮੈਂਬਰੀ ਕਮੇਟੀ ਤੋਂ ਅਸਤੀਫਾ ਨਹੀਂ ਦੇਣਾ ਚਾਹੀਦਾ ਸੀ ਤੇ ਇਹ ਵੀ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੇਵਾ ਲੱਗੀ ਸੀ। ਧਾਮੀ ਦੇ ਅਸਤੀਫੇ ਤੇ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਭਵਿੱਖਬਾਣੀ ਵੀ ਹਾਲਾਂਕਿ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਅੰਤਰਿਮ ਕਮੇਟੀ ਧਾਮੀ ਦਾ ਅਸਤੀਫਾ ਮਨਜ਼ੂਰ ਨਹੀਂ ਕਰੇਗੀ। ਇਸ ਦੇ ਨਾਲ ਹੀ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਮੇਰੇ ਖਿਲਾਫ ਬਦਲਾਖੋਰੀ ਦੀ ਸਿਆਸਤ ਹੋਈ ਹੈ, ਮੇਰੇ ਖਿਲਾਫ ਪੂਰੀ ਸਕ੍ਰਿਪਟ ਤਿਆਰ ਕੀਤੀ ਗਈ ਸੀ, ਸ਼ਾਇਦ ਸਕ੍ਰਿਪਟ ਦਾ ਕੋਈ ਤੀਜਾ ਪਾਰਟ ਵੀ ਆ ਜਾਵੇ। ਉਹਨਾਂ ਇਹ ਵੀ ਕਿਹਾ ਕਿ ਚੰਗਾ ਹੁੰਦਾ ਜੇ ਜਾਂਚ ਹੈੱਡ ਗ੍ਰੰਥੀ ਜਾਂ ਜਥੇਦਾਰ ਸਾਹਿਬ ਕਰਦੇ। ਤਾਂ ਗਿਆਨੀ ਹਰਪ੍ਰੀਤ ਸਿੰਘ ਅੱਜ ਮੀਡੀਆ ਦੇ ਮੁਖਾਤਬ ਹੋਏ ਨੇ, ਜਿਸ ਦੇ ਵਿੱਚ ਉਹਨਾਂ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਦਿੱਤੇ ਅਸਤੀਫੇ ਨੂੰ ਦੁਖਦਾਈ ਦੱਸਿਆ। ਉਹਨਾਂ ਨੇ ਕਿਹਾ ਕਿ ਧਾਮੀ ਦਬਾਅ ਹੇਠ ਸੀ।
ਅ, ਬੜਾ ਦੁਖਦਾਈ ਹੈ ਅ, ਧਾਮੀ ਸਾਹਿਬ ਦਾ ਅਸਤੀਫਾ, ਅ, ਕਿਉਂਕਿ ਜਿਹੜਾ ਸਮਾਂ ਚੱਲ ਰਿਹਾ ਬੜਾ ਕਰੂਸ਼ਲ ਹੈ। ਐਸੇ ਸਮੇਂ ਦੇ ਵਿੱਚ ਧਾਮੀ ਸਾਹਿਬ ਨੂੰ ਐਸਜੀਪੀਸੀ ਦੀ ਪ੍ਰਧਾਨਗੀ ਛੱਡ ਕੇ ਜਿਹੜਾ ਹੈ ਉਹ ਪਾਸੇ ਨਹੀਂ ਸੀ ਹੋਣਾ ਚਾਹੀਦਾ। ਅ, ਸਗੋਂ ਜਿਹੜੀ ਸਮੱਸਿਆ ਜਿਹੜੀ ਹੈ ਸਾਡੇ ਦਰਪੇਸ਼ ਖੜੋਤੀ ਹੈ, ਉਹਦਾ ਮੁਕਾਬਲਾ ਕਰਨਾ ਚਾਹੀਦਾ ਸੀ ਅ, ਜ਼ੋਰਦਾਰ ਢੰਗ ਦੇ ਨਾਲ, ਕਿਉਂਕਿ ਅ, ਜਹਾਜ਼ ਦੇ ਵਿੱਚ ਬੈਠੀਆਂ ਸਵਾਰੀਆਂ ਨੂੰ ਅ, ਕਪਤਾਨ ਤੋਂ ਉਮੀਦ ਹੁੰਦੀ ਹੈ ਕਿ ਸਾਨੂੰ ਇਹ ਮੰਜ਼ਿਲ ਤੇ ਲੈ ਕੇ ਜਾਏਗਾ, ਤੇ ਜੇ ਕਪਤਾਨ ਜਿਹੜਾ ਹੈ ਉਹ ਅੱਧ ਵਿਚਾਲੇ ਜਿਹੜਾ ਸੀਟ ਛੱਡ ਦੇ ਤੇ ਉਹਦੇ ਨਾਲ ਅ, ਕਈਆਂ ਦੀ ਉਮੀਦ ਟੁੱਟਦੀ ਹੈ। ਤਾਂ ਬੜਾ ਦੁੱਖ ਹੋਇਆ ਉਹਨਾਂ ਦੇ ਅਸਤੀਫੇ ਦੇ ਨਾਲ, ਕਿਉਂਕਿ ਉਹ ਇੱਕ ਅੱਛੀ ਪਰਸਨੈਲਿਟੀ ਸੀ, ਅੱਛੇ ਅ, ਵਿਅਕਤੀਤਵ ਦੇ ਉਹ ਮਾਲਕ ਸੀਗੇ। ਉਹਨਾਂ ਨੂੰ ਜਿਹੜਾ ਹੈ ਉਹ ਸਮੱਸਿਆ ਨੂੰ ਫੇਸ ਕਰਨਾ ਚਾਹੀਦਾ ਸੀ।
ਕਿਹਾ ਜਾ ਰਿਹਾ ਕਿ ਸੀਨੀਅਰ ਮੀਤ ਪ੍ਰਧਾਨ ਜਿਹੜੇ ਨੇ ਰਘੁਜੀਤ ਸਿੰਘ ਵਿਰਕ ਦੋ- ਕਮਾਂਡ ਸੰਭਾਲ ਸਕਦੇ ਨੇ ਇਸ ਵਾਰ।
ਔਰ ਇਹੀ ਦੁੱਖ ਦੀ ਗੱਲ ਹੈ ਕਿ ਅ, ਮ, ਉਹਨਾਂ ਨੇ ਲੰਬਾ ਸਮਾਂ ਜਿਹੜਾ ਹੈਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੀਨੀਅਰ ਮੀਤ ਪ੍ਰਧਾਨ ਦੇ ਅਹੁਦੇ ਤੇ ਕੰਮ ਕੀਤਾ ਹੈਗਾ, ਔਰ ਉਹਨਾਂ ਦੇ ਕਾਰਨ ਹੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਪਾਟਕ ਪਿਆ। ਮੈਨੂੰ ਨਹੀਂ ਲੱਗਦਾ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਿੱਖਾਂ ਦਾ ਐਡਾ ਵੱਡਾ ਅਦਾਰਾ ਹੈ ਉਹਨੂੰ ਸੰਭਾਲ ਪਾਉਣਗੇ ਜੀ। ਇਹ ਕਿਸੇ ਹੱਦ ਤੱਕ ਦਬਾਅ ਦਾ ਜਿਹੜਾ ਉਹਨਾਂ ਦੇ ਫੇਸ ਤੋਂ ਵੀ ਆਪਾਂ ਮਹਿਸੂਸ ਕਰ ਸਕਦੇ ਹਾਂ, ਔਰ ਜਿੰਨੀ ਕੁ ਮੈਨੂੰ ਜਾਤੀ ਜਾਣਕਾਰੀ ਹੈ, ਦਬਾਅ ਤਾਂ ਉਹਨਾਂ ਤੇ ਸੀ ਜੀ, ਪਰ ਉਸ ਦਬਾਅ ਨੂੰ ਜਿਹੜਾ ਹੈ ਉਹ ਝੱਲਣਾ, ਫੇਸ ਕਰਨਾ ਚਾਹੀਦਾ ਸੀ ਔਰ ਸਟਰੋਂਗਲੀ ਫੇਸ ਕਰਨਾ ਚਾਹੀਦਾ ਸੀ।
ਸਿੰਘ ਸਾਹਿਬਾਨਾਂ ਤੇ ਕਿੰਨਾ ਕੁ ਦਬਾਅ ਹੈ ਇਸ ਟਾਈਮ?
ਮੈਂ ਤਾਂ ਦਬਾਅ ਮੁਕਤ ਹੈ ਜੀ।
ਨਹੀਂ, ਬਾਕੀਆਂ ਦੇ।